ਜਿਹੜਾ ਜਹਾਜ਼ ਭੇਜਿਆ ਨਾ ਲੇਟੈਸਟ ਉਹਨਾਂ ਨੇ ਜਿਹੜਾ ਕਿ ਭਾਰਤ, ਉਹਦੇ ਵਿੱਚ 250 ਬੰਦਾ ਜਿਹੜਾ ਉਹਨਾਂ ਨੇ ਭੇਜਿਆ, ਉਹਦੇ ਕਰਕੇ ਵੀ ਉਹ ਕਾਫੀ ਖਬਰਾਂ ਦੇ ਵਿੱਚ ਛਾਏ ਪਏ ਨੇ। ਅਮਰੀਕਾ ਕਾਫੀ ਖਬਰਾਂ ਦੇ ਵਿੱਚ ਛਾਇਆ ਔਰ ਇੰਡੀਆ ਨੇ ਹੁਣ ਜਿਹੜੇ ਇੰਡੀਆ ਦੇ ਫੋਰਨ ਮਿਨਿਸਟਰ ਨੇ ਐਸ ਜੈ ਸ਼ੰਕਰ ਸਾਹਿਬ, ਉਹਨਾਂ ਨੇ ਕਿਹਾ ਕਿ ਜਿਹੜੇ ਉਹ ਆਏ ਸੀਗੇ ਡਿਪੋਰਟੀਜ਼ ਜਿਹੜੇ ਸੀਗੇ, ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ ਔਰ ਉਹਨਾਂ ਨੂੰ ਬੜਾ ਹੀ ਮਿਸਟਰੀਟ ਕੀਤਾ ਗਿਆ ਜੀ। ਕਹਿੰਦੇ ਨੇ ਚੰਗੀ ਤਰ੍ਹਾਂ ਸਹੀ ਉਹਨਾਂ ਨੂੰ ਸਹੂਲਤ ਜਾਂ ਸਹੀ ਤਰੀਕੇ ਦੇ ਨਾਲ ਉਹਨਾਂ ਨਾਲ ਵਿਵਹਾਰ ਨਹੀਂ ਕੀਤਾ ਗਿਆ।
ਹਾਂਜੀ, ਬਿਲਕੁਲ ਇਸੇ ਤਰ੍ਹਾਂ ਦੀ ਜਿਹੜੀ ਗੱਲ ਆ ਕੋਲੰਬੀਆ ਨਾਲ ਵੀ ਵਾਪਰੀ ਸੀ, ਜਦੋਂ ਆਪਾਂ ਪਿਛਲੇ ਦਿਨੀ ਦੇਖਿਆ ਕਿ ਕੋਲੰਬੀਆ ਨੂੰ ਜਿਹੜੇ ਲੋਕ ਭੇਜੇ ਗਏ, ਜਿਵੇਂ ਉੱਥੋਂ ਦੇ ਪ੍ਰਾਈਮ ਮਿਨਿਸਟਰ ਨੂੰ ਪਤਾ ਲੱਗਿਆ ਕਿ ਇਹਨਾਂ ਦੇ ਨਾਲ ਬੁਰਾ ਵਿਵਹਾਰ ਕੀਤਾ ਗਿਆ ਤੇ ਉਹਨਾਂ ਨੇ ਉਹਨਾਂ ਜਹਾਜ਼ਾਂ ਨੂੰ, ਜਿਹੜੇ ਫੌਜੀ ਜਹਾਜ਼ ਉਹਨਾਂ ਦੇ ਇਲੀਗਲ ਇਮੀਗ੍ਰੈਂਟਸ ਨੂੰ ਲੈ ਕੇ ਆਏ ਸੀ, ਉਹਨਾਂ ਨੂੰ ਉਤਰਨ ਤੋਂ ਜਵਾਬ ਦਿੱਤਾ ਸੀ। ਬਾਅਦ ਦੇ ਵਿੱਚ ਦਬਕਾ ਇਹੋ ਜਿਹਾ ਵੱਜਿਆ ਕਿ ਫਿਰ ਉਹਨਾਂ ਨੇ ਮੰਨ ਲਿਆ ਵੀ ਠੀਕ ਆ ਜੀ, ਉਤਾਰ ਲਓ ਜਾਂ ਫਿਰ ਤੁਸੀਂ ਰਹਿਣ ਦਿਓ, ਅਸੀਂ ਆਪ ਹੀ ਲਿਆ। ਚਲੋ ਉਹ ਤਾਂ ਇੱਕ ਵੱਖਰਾ ਇਸ਼ੂ ਸੀ। ਹਾਂਜੀ, ਪਰ ਉਸੇ ਤਰ੍ਹਾਂ ਦੀ ਗੱਲ ਜਿਹੜੀ ਹੈ, ਕਿਉਂਕਿ ਇਹ ਨਾ ਅਸਲ ਦੇ ਵਿੱਚ ਜਿਹੜਾ ਜੈ ਸ਼ੰਕਰ ਉਹਨਾਂ ਨੇ ਗੱਲ ਕੀਤੀ ਪਾਰਲੀਮੈਂਟ ਵਿੱਚ, ਜਿਹੜਾ ਹੁਣ ਇੱਥੇ ਖਬਰਾਂ ਮੈਂ ਦੇਖ ਰਿਹਾ ਕੱਲ੍ਹ ਦੀਆਂ, ਬਿਲਕੁਲ ਬਹੁਤ ਗਰਮਾ ਗਰਮ ਇਸ ਮਾਮਲੇ ਤੇ ਆ ਰਹੀ ਹੈ। ਹਾਲਾਂਕਿ ਇਹ ਐਡਾ ਵੱਡਾ ਕੋਈ ਮਾਮਲਾ ਨਹੀਂ, ਇਲੀਗਲ ਵਿਅਕਤੀਆਂ ਨੂੰ ਲਿਆ ਕੇ ਇੱਥੇ ਲਿਆਂਦਾ, ਪਰ ਵਿਹਾਰ ਵਾਕਈ ਉਹਨਾਂ ਨਾਲ ਮਾੜਾ ਹੋਇਆ, ਅਣਮਨੁੱਖੀ ਵਿਹਾਰ ਹੋਇਆ ਉਹਨਾਂ ਦੇ, ਬਿਲਕੁਲ ਉਹਨਾਂ ਨੂੰ ਹੱਥਕੜੀਆਂ ਲਾ ਕੇ, ਇਹਨੂੰ ਬੇੜੀਆਂ ਪਾ ਕੇ ਰੱਖਿਆ ਗਿਆ। ਜਿਹੜੇ ਜਿਹੜੇ ਪੁਰਸ਼ ਸੀਗੇ, ਜਿਹੜੀਆਂ ਇਸਤਰੀਆਂ ਦੇ ਬੱਚੇ ਸੀ, ਉਹਨਾਂ ਨਾਲ ਨਹੀਂ ਕੋਈ ਇਹੋ ਜਿਹਾ ਕੁਝ ਕੀਤਾ ਗਿਆ। ਔਰ 40 ਘੰਟੇ ਲੱਗੇ ਜਹਾਜ਼ ਨੂੰ ਅਮਰੀਕਾ ਤੋਂ ਇੱਥੇ ਆਉਣ ਦੇ ਉੱਤੇ, ਕਈ ਥਾਵਾਂ ਤੇ ਰੋਕਿਆ ਗਿਆ, ਰੋਕ ਕੇ ਸ਼ਾਇਦ ਪਤਾ ਨਹੀਂ ਜਾਂ ਉਹਨਾਂ ਨੂੰ ਜਲਦੀ ਕੋਈ ਆਪਦਾ ਤੇਲ ਵਗੈਰਾ ਭਰਾਉਣਾ ਪੈਂਦਾ, ਪਤਾ ਨਹੀਂ ਕਿਸ ਕਾਰਨ 40 ਘੰਟੇ ਲੱਗਦੇ ਨਹੀਂ ਵੈਸੇ ਜੇ ਸਿੱਧੇ ਤੁਰੇ ਆਈਏ ਤਾਂ।
ਨਹੀਂ, ਜਹਾਜ਼ ਛੋਟਾ ਹੋਣਾ ਨਾ ਬਰਾੜ ਸਾਹਿਬ, ਹੋ ਸਕਦਾ ਜਹਾਜ਼ ਤੇ ਟਾਈਮ ਲੱਗਦਾ ਹੋਵੇ, ਉਹ ਜਿਹੜਾ ਜਹਾਜ਼ ਹੈ ਉਹ ਇੰਨੀ ਕਿ ਉੱਪਰ ਮਤਲਬ।
ਜੇ ਆਪਾਂ ਵੀ ਫਲਾਈਟਾਂ ਤੇ ਆਉਂਦੇ ਆ। ਹਾਂ, ਹੋ ਸਕਦਾ ਕਾਰਨ ਹੋਵੇ, ਪਰ 40 ਘੰਟੇ ਸਾਨੂੰ ਕਹਿੰਦੇ ਬੰਨ੍ਹ ਕੇ ਰੱਖਿਆ। ਜਿਹੜੇ ਉਹ ਨਿਕਲੇ ਆ ਬਾਹਰ, ਹੁਣ ਉਹ ਉਹਨਾਂ ਨੂੰ ਜਿਹੜੀ ਪੋਲੀਟੀਕਲ ਪਾਰਟੀਆਂ ਦੇ ਲੀਡਰ ਉਹ ਚੱਕੀ ਫਿਰਦੇ ਆ, ਇਹਨਾਂ ਨਾਲ ਬੁਰਾ ਵਿਹਾਰ ਹੋਇਆ ਜੀ, ਅਸੀਂ ਇਹਨਾਂ ਨੂੰ ਨੌਕਰੀਆਂ ਦੇਵਾਂਗੇ। ਵੀ ਜੇ ਤੁਸੀਂ ਨੌਕਰੀਆਂ ਪਹਿਲਾਂ ਦੇ ਦਿੰਦੇ ਤਾਂ 50-50 ਲੱਖ ਲਾ ਕੇ ਧੱਕੇ ਕਿਉਂ ਖਾਂਦੇ ਉੱਥੇ?